ਪੁਲਿਸ ਵਾਲੇ ਦੀ ਚਲਾਕੀ ਕੋਈ ਸਿਆਣਾ ਬੰਦਾ ਹੀ ਫੜ ਸਕਦਾ ਸੀ ਤੇ ਲੋਕਾਂ ਨੇ ਫੜ ਵੀ ਲਿਆ। ਤੁਸੀਂ ਆ ਵੇਖੋ ਕਿ ਇਹ ਰੇਪ ਦਾ ਆਰੋਪੀ ਹੈ। ਜਦੋਂ ਇਹ ਬਾਹਰ ਆਇਆ ਤੇ ਇਸ ਦੇ ਦੋ ਚਾਰ ਕਦਮ ਜਿਹੜੇ ਇਸਨੇ ਚੱਲੇ ਤੇ ਉਹ ਬਿਲਕੁਲ ਸਹੀ ਚੱਲ ਰਿਹਾ ਹੈ। ਉਸ ਤੋਂ ਬਾਅਦ ਪੁਲਿਸ ਵਾਲਾ ਉਸਦੇ ਕੋਲ ਜਾਂਦਾ ਹੈ, ਉਸਦੇ ਕੰਨ ਦੇ ਵਿੱਚ ਚੋਰੀ ਦੀ ਨੂੰ ਕੁਝ ਕਹਿੰਦਾ ਹੈ ਤੇ ਉਸ ਤੋਂ ਬਾਅਦ ਉਹ ਆਰੋਪੀ ਜਿਹੜਾ ਹੈ ਉਹ ਲੰਗੜਾਉਣ ਲੱਗ ਜਾਂਦਾ ਹੈ, ਮਤਲਬ ਉਹ ਜੋ ਹੈ ਉਹ ਲੰਗੜਾ ਕੇ ਤੁਰਨ ਲੱਗ ਪੈਂਦਾ ਹੈ। ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੱਤੀ ਅਤੇ ਕਿਹਾ ਕਿ ਦੇਖੋ ਪੁਲਿਸ ਵਾਲੇ ਆਪਣਾ ਝੂਠਾ ਰੋਬ ਕਿਵੇਂ ਦਿਖਾਉਂਦੇ ਨੇ। ਇਹ ਪੂਰਾ ਮਾਮਲਾ ਕੀ ਹੈ, ਕਿੱਥੇ ਦੀ ਇਹ ਵੀਡੀਓ ਹੈ, ਸਾਰਾ ਕੁਝ ਜਾਣਾਂਗੇ। ਤੁਸੀਂ ਸ਼ੇਅਰ ਵੀ ਕਰ ਦਿਓ ਅਤੇ ਤੁਸੀਂ ਵੀਡੀਓ ਦੇਖ ਕੇ ਜਰੂਰ ਦੱਸਿਓ ਕਿ ਤੁਸੀਂ ਕੀ ਸਮਝੇ ਹੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਗੁਜਰਾਤ ਦੀ ਇਹ ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਰੇਪ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹਮੇਸ਼ਾ ਹੁੰਦਾ ਹੈ ਕਿ ਪੁਲਿਸ ਵਾਲੇ ਅਜਿਹੇ ਮਾਮਲਿਆਂ ਦੇ ਵਿੱਚ ਪੁੱਛਤਾਛ ਦੇ ਲਈ ਜੋ ਹੈ ਪੁੱਛਗਿੱਛ ਦੇ ਲਈ ਕੁੱਟਮਾਰ ਵੀ ਕਰਦੇ ਨੇ। ਬਹੁਤ ਵਾਰ ਜੋ ਹੈ ਵੱਡੇ ਜਿਹੜੇ ਆਰੋਪੀ ਹੁੰਦੇ ਨੇ ਉਹਨਾਂ ਨੂੰ ਪੂਰੀ ਤਸੱਲੀ ਉਹਨਾਂ ਦੀ ਕਰਾਈ ਜਾਂਦੀ ਹੈ। ਹੁਣ ਇਸ ਆਰੋਪੀ ਦੇ ਨਾਲ ਆਖਿਰਕਾਰ ਇਸ ਪੁਲਿਸ ਵਾਲੇ ਦਾ ਰਿਸ਼ਤਾ ਕੀ ਸੀ, ਆਖਿਰਕਾਰ ਇਸ ਨੂੰ ਇੰਨੀ ਟੌਰ ਦੇ ਵਿੱਚ ਕਿਉਂ ਰੱਖਿਆ ਹੋਇਆ ਸੀ, ਲੋਕਾਂ ਨੇ ਸਵਾਲ ਪੁੱਛਿਆ। ਤੇ ਇਹ ਸਵਾਲ ਕਿਉਂ ਪੁੱਛਿਆ? ਦਰਅਸਲ ਹੋਇਆ ਇੰਜ ਕਿ ਉਸ ਆਰੋਪੀ ਨੂੰ, ਰੇਪ ਦਾ ਆਰੋਪੀ, ਤੁਸੀਂ ਸੋਚੋ ਕਿ ਉਸ ਰੇਪ ਦੇ ਆਰੋਪੀ ਨੂੰ ਲਿਜਾਇਆ ਜਾ ਰਿਹਾ ਸੀ ਤੇ ਉਹ ਬੜੇ ਟੌਰ ਦੇ ਨਾਲ ਤੁਰ ਰਿਹਾ ਸੀ। ਉਸ ਤੋਂ ਬਾਅਦ ਪੁਲਿਸ ਵਾਲਾ ਉਸਦੇ ਕੋਲ ਜਾਂਦਾ ਹੈ, ਉਸਦੇ ਕੰਨ ਦੇ ਵਿੱਚ ਕੁਝ ਕਹਿੰਦਾ ਹੈ ਤੇ ਉਹ ਜਿਹੜਾ ਹੈ ਉਹ ਐਵੇਂ ਤੁਰਨ ਲੱਗ ਜਾਂਦਾ ਹੈ ਜਿਵੇਂ ਉਸਨੂੰ ਬਹੁਤ ਕੁੱਟ ਪਈ ਹੁੰਦੀ ਹੈ। ਸੋ ਇਸ ਦੇ ਪਿੱਛੇ ਤੁਹਾਨੂੰ ਮਕਸਦ ਕੀ ਲੱਗਦਾ ਹੈ? ਕੀ ਲੱਗਦਾ ਹੈ ਕਿ ਅਜਿਹਾ ਕਿਉਂ ਕੀਤਾ ਗਿਆ ਹੋਵੇਗਾ? ਤੁਹਾਡੇ ਮੁਤਾਬਕ ਇਹ ਕਰਨ ਦੇ ਪਿੱਛੇ ਆਖਿਰਕਾਰ ਕੀ ਕਾਰਨ ਹੋਵੇਗਾ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਆਖਿਰਕਾਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਵਾਰ ਇਹ ਇਲਜ਼ਾਮ ਲੱਗਦੇ ਨੇ ਕਿ ਜਿਹੜਾ ਆਮ ਵਿਅਕਤੀ ਹੈ, ਕੋਈ ਆਮ ਚੋਰ ਫੜ ਲਵੋ ਤੇ ਪੁਲਿਸ ਵਾਲੇ ਉਸਦਾ ਖੂਬ ਕੁਟਾਪਾ ਚਾੜਦੇ ਨੇ ਤੇ ਇੱਕ ਰੇਪ ਦਾ ਆਰੋਪੀ ਜਿਸ ਨੂੰ ਝੂਠ ਕਿਹਾ ਜਾ ਰਿਹਾ ਹੈ ਕਿ ਤੂੰ ਜੋ ਹੈ ਉਹ ਐਵੇਂ ਤੁਰ ਜਿਵੇਂ ਤੈਨੂੰ ਬਹੁਤ ਅਸੀਂ ਕੁੱਟਿਆ ਹੁੰਦਾ ਹੈ, ਆਖਿਰਕਾਰ ਪੁਲਿਸ ਵਾਲੇ ਆਪਣਾ ਝੂਠਾ ਰੋਬ ਕਿਵੇਂ ਦਿਖਾ ਸਕਦੇ ਨੇ? ਆਖਿਰਕਾਰ ਉਹ ਜੇਕਰ ਉਹਨਾਂ ਨੇ ਉਸ ਨੂੰ ਕੁੱਟਿਆ ਨਹੀਂ ਸੀ ਤੇ ਆਖਿਰਕਾਰ ਇਸ ਤਰੀਕੇ ਦੇ ਨਾਲ ਜੋ ਸ਼ੜਯੰਤਰ ਹੈ ਉਹ ਕਿਉਂ ਰਚਿਆ ਸੀ? ਸੋ ਇਹ ਸਾਰਾ ਕੁਝ ਕੈਮਰੇ ਦੇ ਵਿੱਚ ਕੈਦ ਹੋ ਗਿਆ ਸੀ, ਕੈਮਰੇ ਦੇ ਵਿੱਚ ਰਿਕਾਰਡ ਹੋ ਗਿਆ ਸੀ ਅਤੇ ਜਿਸ ਤੋਂ ਬਾਅਦ ਇਹ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਇਸ ਵਾਇਰਲ ਵੀਡੀਓ ਨੂੰ ਦੇਖ ਕੇ ਤੁਹਾਡੇ ਦਿਮਾਗ ਦੇ ਵਿੱਚ ਕਿਹੜੀ ਗੱਲ ਆਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਰੂਰ ਦੱਸਣਾ।